ਦੋਸਤੋ, ਅੱਜ ਦਾ ਵਿਸ਼ਾ ਬਹੁਤ ਦਿਲਚਸਪ ਤੇ ਕਿਤਾਬਾਂ ਵਿੱਚੋਂ ਮਿਲਦੀ ਜਾਣਕਾਰੀ ਦੇ ਬਿਲਕੁਲ ਉਲਟ ਹੈ। ਸਿਧਾਰਥ ਗੌਤਮ ਬਾਰੇ ਇਹ ਮੰਨਿਆ ਜਾਂਦਾ ਹੈ ਕਿ ਉਸਨੇ ਝੁਕ ਕੇ ਤੁਰਦਾ ਹੋਇਆ ਇੱਕ ਬੁੱਢਾ ਰੋਗੀ, ਸ਼ਮਸ਼ਾਨ ਨੂੰ ਲੈ ਕੇ ਜਾ ਰਹੇ ਅਰਥੀ ਅਤੇ ਗੇਰੂਏ ਰੰਗ ਦੇ ਕੱਪੜੇ ਪਹਿਨੀ ਵਿਅਕਤੀ ਨੂੰ ਦੇਖ ਕੇ ਇਹ ਤਿੰਨੇ ਜੀਵਨ ਦ੍ਰਿਸ਼ਾਂ ਬਾਰੇ ਜਾਣਕਾਰੀ ਦੇਣ ਲਈ ਆਪਣੇ ਰਥਵਾਨ ਨੂੰ ਕਿਹਾ। ਉਸਨੇ ਬੁੱਢੇ ਰੋਗੀ ਤੇ ਮੌਤ ਬਾਰੇ ਸਮਝਾ ਕੇ ਸਿਧਾਰਥ ਨੂੰ ਗੇਰੂਏ ਰੰਗ ਦੇ ਕੱਪੜੇ ਪਹਿਨੀ ਜਾ ਰਹੇ ਮਨੁੱਖ ਬਾਰੇ ਦੱਸਿਆ ਕਿ ਉਹ ਜੀਵਨ ਦੇ ਦੁੱਖਾਂ ਕਸ਼ਟਾਂ ਤੋਂ ਮੁਕਤੀ ਪ੍ਰਾਪਤ ਕਰਨ ਲਈ ਸੰਨਿਆਸੀ ਹੋ ਕੇ ਜੰਗਲ ਨਿਵਾਸੀ ਹੋਣ ਲਈ ਜਾ ਰਿਹਾ ਸੀ। ਜ਼ਿੰਦਗੀ ਨੂੰ ਦੁੱਖਾਂ ਦਾ ਘਰ ਸਮਝ ਕੇ ਉਦਣ ਰਾਤ ਨੂੰ ਹੀ ਸਿਧਾਰਥ ਚੁੱਪ ਚਪੀਤਾ ਚੋਰਾਂ ਵਾਂਗ ਘਰੋਂ ਨਿਕਲ ਗਿਆ। ਹਰਪਾਲ ਸਿੰਘ ਪੰਨੂ ਆਪਣੀ ਕਿਤਾਬ ਗੌਤਮ ਤੋਂ ਤਾਸਕੀ ਤੱਕ ਵਿੱਚ ਲਿਖਦੇ ਨੇ, ਇੱਕ ਰਾਤ ਸਿਧਾਰਥ ਨੇ ਸੰਨਿਆਸ ਲੈਣ ਦਾ ਫੈਸਲਾ ਕਰ ਲਿਆ। ਉਸ ਨੂੰ ਨੀਂਦ ਨਾ ਆਈ। ਉਹ ਕਦੀ ਯਸ਼ੋਧਰਾ ਦੇ ਮੂੰਹ ਵੱਲ ਦੇਖਦਾ, ਕਦੀ ਰਾਹੁਲ ਬੇਟੇ ਵੱਲ। ਇੱਕ ਕਸ਼ਮਕਸ਼ ਉਸ ਦੇ ਅੰਦਰ ਦੇਰ ਤੱਕ ਚੱਲਦੀ ਰਹੀ। ਉਸ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਮਹਿਲ ਦੇ ਸੁੱਖ, ਪਤਨੀ ਅਤੇ ਪੁੱਤਰ ਛੱਡ ਕੇ ਉਹ ਕਿਉਂ ਜਾ ਰਿਹਾ ਹੈ, ਜਾਣਾ ਚਾਹੀਦਾ ਹੈ ਕਿ ਨਹੀਂ। ਪਰ ਉਸਨੇ ਜਾਣ ਦਾ ਫੈਸਲਾ ਕੀਤਾ। ਚੁੱਪ ਕਰਕੇ ਅੱਧੀ ਰਾਤ ਉਸਨੇ ਨਿੱਕੇ ਰਾਹੁਲ ਦਾ ਮੱਥਾ ਚੁੰਮਿਆ, ਹੌਲੀ ਜਿਹੀ ਯਸ਼ੋਧਰਾ ਦੇ ਪੈਰ ਨੂੰ ਚੁੰਮਿਆ, ਫਿਰ ਤੇਜ਼ੀ ਨਾਲ ਬਾਹਰ ਨਿਕਲ ਗਿਆ। ਪ੍ਰਸ਼ਨ ਪੈਦਾ ਹੁੰਦੇ ਨੇ, ਕੀ ਸਿਧਾਰਥ ਬੁੱਢਾ ਰੋਗੀ, ਅਰਥੀ ਅਤੇ ਸੰਨਿਆਸੀ ਦੇਖ ਕੇ ਹੀ ਘਰ ਤਿਆਗ ਗਏ? ਕੀ ਉਹ ਚੁੱਪ ਚਪੀਤੇ ਬਿਨਾਂ ਕਿਸੇ ਨੂੰ ਦੱਸਿਆਂ ਜੰਗਲ ਨੂੰ ਤੁਰ ਪਏ? ਕੀ ਉਹ ਘਰੋਂ ਜਾਣ ਬਾਰੇ ਦੁਬਿਧਾ, ਕਨਫਿਊਜ਼ਨ ਵਿੱਚ ਸਨ? ਕੀ ਉਹ ਜੱਕੋ ਤੱਕੀ ਦਾ ਸ਼ਿਕਾਰ ਸਨ? ਘਰ ਤਿਆਗ ਦਾ ਅਸਲ ਕਾਰਨ ਕੀ ਸੀ ਜਾਂ ਕਿਹੜੀ ਘਟਨਾ ਸਿਧਾਰਥ ਦੇ ਪਰਿਵਾਰ ਲਈ ਦੁਰਘਟਨਾ ਬਣ ਗਈ ਸੀ? ਉਪਰੋਕਤ ਪ੍ਰਸ਼ਨਾਂ ਦੇ ਜਵਾਬ ਟੋਲਣ ਲਈ ਗੱਲ ਲਗਭਗ ਛੱਬੀ ਸੌ ਸਾਲ ਪਹਿਲਾਂ ਤੋਂ ਸ਼ੁਰੂ ਕਰਦੇ ਹਾਂ। ਭਾਰਤ ਵਿੱਚ ਦੋ ਤਰ੍ਹਾਂ ਦੇ ਪ੍ਰਾਂਤ ਸਨ।
ਜਨਪਦ, ਜਿਨ੍ਹਾਂ ਪ੍ਰਾਂਤਾਂ ਵਿੱਚ ਪੱਕਾ ਠੱਕਾ ਇੱਕ ਹੀ ਰਾਜੇ ਦਾ ਰਾਜ ਚੱਲਦਾ ਸੀ। ਗਣ ਜਾਂ ਸੰਘ, ਜਿਨ੍ਹਾਂ ਪ੍ਰਾਂਤਾਂ ਉੱਤੇ ਇੱਕ ਰਾਜੇ ਦਾ ਰਾਜ ਨਹੀਂ ਸੀ, ਵੱਖ-ਵੱਖ ਰਾਜ ਪਰਿਵਾਰ ਵਾਰੀ ਸਿਰ ਰਾਜ ਕਰਦੇ ਸਨ। ਸਿਧਾਰਥ ਗੌਤਮ ਦਾ ਸੰਬੰਧ ਸ਼ਾਕਿਆ ਸੰਘ ਨਾਲ ਸੀ। ਉਸ ਦੇ ਜਨਮ ਵੇਲੇ ਉਸ ਦੇ ਪਿਤਾ ਸੁਧੋਧਨ ਦੀ ਰਾਜਾ ਬਣਨ ਦੀ ਵਾਰੀ ਸੀ। ਸ਼ਾਕਿਆ ਰਾਜ ਭਾਰਤ ਦੇ ਉੱਤਰੀ ਪੂਰਬੀ ਕੋਨੇ ਵਿੱਚ ਸਥਿਤ ਸੀ। ਇਹ ਸੁਤੰਤਰ ਰਾਜ ਸੀ, ਪਰ ਬਾਅਦੋਂ ਇਹ ਸ਼ਕਤੀਸ਼ਾਲੀ ਕੌਸ਼ਲ ਜਨਪਦ ਦੇ ਅਧੀਨ ਹੋ ਗਿਆ ਸੀ। ਇਸ ਅਵਸਥਾ ਵਿੱਚ ਰਾਜਾ ਤਾਂ ਸ਼ਾਕਿਆ ਪਰਿਵਾਰਾਂ ਦਾ ਹੀ ਹੁੰਦਾ ਸੀ, ਪਰ ਉਸ ਦੀਆਂ ਸ਼ਕਤੀਆਂ ਸੀਮਤ ਹੋ ਗਈਆਂ। ਵਿਸ਼ੇਸ਼ ਫੈਸਲਿਆਂ ਬਾਰੇ ਅਧਿਕਾਰ ਕੌਸ਼ਲ ਦੇ ਰਾਜੇ ਕੋਲ ਹੀ ਸਨ। ਸਿਧਾਰਥ ਗੌਤਮ ਦਾ ਜਨਮ ਪੰਜ ਸੌ ਤਰੇਹਠ ਈਸਵੀ ਪੂਰਬ, ਭਾਵ ਅੱਜ ਤੋਂ ਲਗਭਗ ਪੱਚੀ ਸੌ ਛਿਆਸੀ ਸਾਲ ਪਹਿਲਾਂ ਹੋਇਆ। ਪ੍ਰਸ਼ਨਾਂ ਦੇ ਉੱਤਰ ਟੋਲਣ ਲਈ ਹੁਣ ਆਪਾਂ ਛਾਲ ਮਾਰ ਕੇ ਜਿੱਥੇ ਪਹੁੰਚਣਾ ਹੈ, ਉੱਥੇ ਸਿਧਾਰਥ ਵੀਹ ਸਾਲ ਦਾ ਗੱਭਰੂ ਹੋ ਚੁੱਕਾ ਹੈ। ਉਸ ਨੂੰ ਸ਼ਾਕਿਆਂ ਦੇ ਆਪਣੇ ਸੰਘ ਦਾ ਲਾਜ਼ਮੀ ਮੈਂਬਰ ਬਣਨਾ ਹੈ। ਸਿਧਾਰਥ ਦਾ ਪਿਤਾ ਰਾਜਾ ਪੁਰੋਹਿਤ ਨੂੰ ਸੰਘ ਦੀ ਬੈਠਕ ਬੁਲਾਉਣ ਲਈ ਆਖਦਾ ਹੈ। ਰਾਜਧਾਨੀ ਕਪਿਲਵਸਤੂ ਦੇ ਸੰਘ ਭਵਨ ਵਿੱਚ ਬੁਲਾਈ ਗਈ ਬੈਠਕ ਵਿੱਚ ਨਿਯਮਾਂ ਅਨੁਸਾਰ ਮੈਂਬਰ ਬਣਾ ਕੇ ਪੁਰੋਹਿਤ ਨੇ ਸਿਧਾਰਥ ਨੂੰ ਬਤੌਰ ਮੈਂਬਰ ਉਸ ਦੇ ਫਰਜ਼ ਦੱਸੇ। ਸਿਧਾਰਥ ਨੂੰ ਸੰਘ ਦੇ ਮੈਂਬਰ ਬਣਿਆਂ ਅੱਠ ਸਾਲ ਬੀਤ ਗਏ ਅਤੇ ਉਸ ਦੀ ਉਮਰ ਅਠਾਈ ਸਾਲ ਹੋ ਗਈ। ਇੱਥੇ ਹੀ ਵਾਪਰੀ ਇੱਕ ਘਟਨਾ ਸਿਧਾਰਥ ਦੇ ਪਰਿਵਾਰ ਲਈ ਦੁਰਘਟਨਾ ਬਣ ਗਈ। ਉਸ ਘਟਨਾ ਦੁਰਘਟਨਾ ਬਾਰੇ ਜਾਣਦੇ ਹਾਂ। ਸ਼ਾਕਿਆ ਰਾਜ ਨਾਲ ਕੋਲੀਆਂ ਦਾ ਰਾਜ ਸੀ। ਇਹ ਵੀ ਸ਼ਾਕਿਆਂ ਵਾਂਗ ਗਣ ਸੰਘ ਹੀ ਸੀ। ਰੋਹਿਣੀ ਨਾਮ ਦੀ ਇੱਕ ਨਦੀ ਦੋਹਾਂ ਰਾਜਾਂ ਨੂੰ ਜਲਧਾਰਾ ਰੂਪੀ ਲਕੀਰ ਨਾਲ ਵੱਖ ਕਰਦੀ ਸੀ। ਰੋਹਿਣੀ ਨਦੀ ਦੋਹਾਂ ਰਾਜਾਂ ਨੂੰ ਵੱਖ ਕਰਨ ਵਾਲੀ ਸਰਹੱਦ ਹੀ ਸੀ। ਹਰ ਫਸਲ ਬੀਜਣ ਸਮੇਂ ਦੋਹਾਂ ਦਾ ਝਗੜਾ ਹੁੰਦਾ, ਪਾਣੀ ਕੌਣ ਪਹਿਲਾਂ, ਕੌਣ ਕਿੰਨਾ ਵਰਤੇਗਾ।
ਇਸ ਵਾਰ ਵੀ ਸ਼ਾਕਿਆਂ ਤੇ ਕੋਲੀਆਂ ਦੇ ਕਾਮਿਆਂ ਦਾ ਪਾਣੀ ਬਦਲੇ ਝਗੜਾ ਲੜਾਈ ਵਿੱਚ ਬਦਲ ਗਿਆ ਸੀ। ਦੋਵੇਂ ਧੜੇ ਤਿਆਰ ਬਰ ਤਿਆਰ ਕੁਝ ਇਸ ਤਰ੍ਹਾਂ ਸੋਚ ਰਹੇ ਸਨ। ਅਸੀਂ ਪੈਰ ਟਿਕਾ ਲਏ, ਹਿੱਲਣਾ ਨਹੀਂ, ਸੂਰਜ ਇੱਧਰ ਦਾ ਉੱਧਰ ਤਾਂ ਹੋ ਸਕਦਾ। ਦੋਹਾਂ ਧੜਿਆਂ ਆਖਿਆ, ਹੱਕ ਸਾਡਾ, ਬਾਰੀ ਪਾਣੀ ਦੀ ਨਹੀਂ ਕੋਈ ਖੋਹ ਸਕਦਾ। ਨੇਜੇ, ਭਾਲੇ, ਕੁਹਾੜੇ, ਤਲਵਾਰ, ਟਕੂਏ, ਤਿੱਖੇ ਕਈ ਹਥਿਆਰ ਕਰਾਏ ਹੋਏ ਨੇ। ਕੌਣ ਬਚੂ ਦੁਵੱਲਿਓਂ ਕੌਣ ਜਾਣੇ, ਸਾਰੇ ਆਪਣੀ ਆਈ ਤੇ ਆਏ ਹੋਏ ਨੇ। ਦੇਖੋ ਬਾਤ ਬਤੰਗੜ ਬਣ ਗਈ ਏ, ਦੇਖੋ ਬਾਤ ਬਤੰਗੜ ਬਣ ਗਈ ਏ, ਪ੍ਰੇਮ ਭਾਵਨਾ ਮੂਲੋਂ ਮਿਟਾਉਣ ਲੱਗੇ। ਪਾਣੀ ਵਾਸਤੇ ਦੇਖੋ ਅਕਲਮੰਦ ਵੱਡੇ, ਭਾਈ ਭਾਈ ਦਾ ਖੂਨ ਬਹਾਉਣ ਲੱਗੇ, ਭਾਈ ਭਾਈ ਦਾ ਖੂਨ ਬਹਾਉਣ ਲੱਗੇ। ਇਸ ਖੂਨੀ ਲੜਾਈ ਦਾ ਜਦੋਂ ਸ਼ਾਕਿਆ ਸੰਘ ਨੂੰ ਪਤਾ ਲੱਗਾ ਤਾਂ ਉਸਨੇ ਪਾਣੀ ਦਾ ਮਸਲਾ ਸਦਾ ਸਦਾ ਲਈ ਮੁਕਾਉਣ ਬਾਰੇ ਸੋਚਿਆ। ਸੰਘ ਦੀ ਬੈਠਕ ਬੁਲਾ ਕੇ ਸੈਨਾਪਤੀ ਨੇ ਲਲਕਾਰਾ ਮਾਰਿਆ, ਕੋਲੀਆਂ ਦੇ ਬੰਦਿਆਂ ਨੇ ਇਸ ਵਾਰ ਵੀ ਸਾਡੇ ਬੰਦਿਆਂ ਤੇ ਹਮਲਾ ਕੀਤਾ ਹੈ। ਅਜਿਹੀਆਂ ਹਰਕਤਾਂ ਰੋਕਣ ਲਈ ਇੱਕੋ ਹੀ ਹੱਲ ਬਚਿਆ ਹੈ, ਉਹ ਹੱਲ ਹੈ ਯੁੱਧ, ਯੁੱਧ। ਕੋਲੀਆਂ ਦੇ ਵਿਰੁੱਧ ਯੁੱਧ ਦਾ ਐਲਾਨ। ਜੋ ਮੈਂਬਰ ਯੁੱਧ ਦੇ ਵਿਰੁੱਧ ਹਨ, ਉਹ ਗੱਲ ਕਰਨ। ਸਿਧਾਰਥ ਨੇ ਤੁਰੰਤ ਜਵਾਬ ਦਿੱਤਾ, ਯੁੱਧ ਸਾਡਾ ਮਕਸਦ ਪੂਰਾ ਨਹੀਂ ਕਰ ਸਕਦਾ। ਇੰਜ ਇੱਕ ਹੋਰ ਯੁੱਧ ਦਾ ਬੀਜ ਬੀਜਿਆ ਜਾਵੇਗਾ। ਸਾਨੂੰ ਜਾਂਚ ਕਰਨੀ ਚਾਹੀਦੀ ਹੈ ਕਿ ਦੋਸ਼ੀ ਕੌਣ ਹੈ, ਅਸੀਂ ਜਾਂ ਕੋਲੀ। ਮੇਰਾ ਪ੍ਰਸਤਾਵ ਹੈ ਕਿ ਅਸੀਂ ਆਪਣੇ ਵਿੱਚੋਂ ਦੋ ਅਨੁਭਵੀ ਆਦਮੀ ਚੁਣੀਏ, ਕੋਲੀਆਂ ਨੂੰ ਵੀ ਦੋ ਆਦਮੀ ਚੁਣਨ ਲਈ ਕਹੀਏ ਅਤੇ ਚਾਰੇ ਰਲ ਕੇ ਪੰਜਵੇਂ ਆਦਮੀ ਦੀ ਚੋਣ ਕਰਨ। ਪੰਜੇ ਆਦਮੀ ਮਿਲ ਕੇ ਝਗੜਾ ਨਿਬੇੜ ਦੇਣ। ਸਿਧਾਰਥ ਦੇ ਪ੍ਰਸਤਾਵ ਦਾ ਸਵਾਗਤ ਹੋਇਆ, ਪਰ ਸੈਨਾਪਤੀ ਵਿਰੋਧ ਕਰਦਿਆਂ ਗਰਜਿਆ, ਮੈਨੂੰ ਯਕੀਨ ਹੈ ਕਿ ਜਦੋਂ ਤਾਈਂ ਕੋਲੀਆਂ ਨੂੰ ਸਖਤ ਸਜ਼ਾ ਨਹੀਂ ਦਿੱਤੀ ਜਾਂਦੀ, ਉਹਨਾਂ ਨੇ ਬਾਜ਼ ਨਹੀਂ ਆਉਣਾ। ਵੋਟਾਂ ਪਈਆਂ ਤਾਂ ਵੱਡੇ ਫਰਕ ਨਾਲ ਸਿਧਾਰਥ ਦਾ ਪ੍ਰਸਤਾਵ ਫੇਲ ਹੋ ਗਿਆ। ਸੈਨਾਪਤੀ ਨੇ ਯੁੱਧ ਦੇ ਪ੍ਰਸਤਾਵ ਦੇ ਹੱਕ ਵਿੱਚ ਵੋਟਾਂ ਮੰਗੀਆਂ ਤਾਂ ਸਿਧਾਰਥ ਨੇ ਫਿਰ ਵਿਰੋਧ ਕਰਦਿਆਂ ਕਿਹਾ, ਬੇਨਤੀ ਹੈ ਕਿ ਸੰਘ ਯੁੱਧ ਦੇ ਪ੍ਰਸਤਾਵ ਨੂੰ ਪ੍ਰਵਾਨਗੀ ਨਾ ਦੇਵੇ। ਸ਼ਾਕਿਆ ਤੇ ਕੋਲੀ ਆਪਸ ਵਿੱਚ ਰਿਸ਼ਤੇਦਾਰ ਵੀ ਹਨ। ਤਬਾਹੀ ਕਰਨ ਕਰਾਉਣ ਵਿੱਚ ਸਿਆਣਪ ਨਹੀਂ। ਸੈਨਾਪਤੀ ਨੇ ਤਕਨੀਕੀ ਜਵਾਬ ਦਿੱਤਾ, ਯੁੱਧ ਵਿੱਚ ਕਸ਼ੱਤਰੀਆਂ ਲਈ ਕੋਈ ਆਪਣਾ ਪਰਾਇਆ ਨਹੀਂ ਹੁੰਦਾ। ਰਾਜ ਦੀ ਸੁਰੱਖਿਆ ਲਈ ਆਪਣੇ ਸਕੇ ਭਰਾਵਾਂ ਨਾਲ ਵੀ ਯੁੱਧ ਕਰਨਾ ਉਹਨਾਂ ਦਾ ਧਰਮ ਹੁੰਦਾ ਹੈ।
ਸਿਧਾਰਥ ਨੇ ਬੜਾ ਖੂਬਸੂਰਤ ਜਵਾਬ ਦਿੱਤਾ, ਜਿੱਥੋਂ ਤੱਕ ਮੈਂ ਸਮਝਦਾ ਹਾਂ, ਧਰਮ ਤਾਂ ਇਸ ਗੱਲ ਨੂੰ ਮਨ ਵਿੱਚ ਵਸਾਉਣ ਨਾਲ ਹੈ ਕਿ ਵੈਰ ਨਾਲ ਕਦੀ ਵੀ ਵੈਰ ਖਤਮ ਨਹੀਂ ਹੁੰਦਾ। ਇਹ ਤਾਂ ਮਿੱਤਰਤਾ ਨਾਲ ਹੀ ਸ਼ਾਂਤ ਹੋ ਸਕਦਾ ਹੈ। ਸੈਨਾਪਤੀ ਯੁੱਧ ਤੇ ਅੜਿਆ ਰਿਹਾ। ਵੋਟਾਂ ਪਈਆਂ ਤਾਂ ਸੈਨਾਪਤੀ ਦੇ ਯੁੱਧ ਦੇ ਪ੍ਰਸਤਾਵ ਦੀ ਵੱਡੀ ਜਿੱਤ ਹੋਈ। ਦੂਜੇ ਦਿਨ ਤਾਂ ਹੱਦ ਹੀ ਹੋ ਗਈ। ਸੈਨਾਪਤੀ ਨੇ ਸੰਘ ਦੀ ਮੀਟਿੰਗ ਬੁਲਾ ਕੇ ਵੀਹ ਤੋਂ ਪੰਜਾਹ ਸਾਲ ਦੇ ਹਰ ਸ਼ਾਕਿਆ ਲਈ ਸੈਨਾ ਵਿੱਚ ਭਰਤੀ ਹੋਣਾ ਲਾਜ਼ਮੀ ਕਰ ਦਿੱਤਾ ਤਾਂ ਕਿ ਕੋਲੀਆਂ ਨੂੰ ਯੁੱਧ ਵਿੱਚ ਤਬਾਹ ਕੀਤਾ ਜਾ ਸਕੇ। ਸਿਧਾਰਥ ਨੇ ਫਿਰ ਡਟ ਕੇ ਕਿਹਾ, ਦੋਸਤੋ, ਤੁਸੀਂ ਜੋ ਚਾਹੋ ਕਰ ਸਕਦੇ ਹੋ, ਬਹੁਮਤ ਤੁਹਾਡੇ ਨਾਲ ਹੈ। ਮੈਂ ਲਾਜ਼ਮੀ ਸੈਨਿਕ ਭਰਤੀ ਦਾ ਵਿਰੋਧ ਕਰਦਾ ਹਾਂ। ਮੈਂ ਯੁੱਧ ਵਿੱਚ ਹਿੱਸਾ ਨਹੀਂ ਲਵਾਂਗਾ। ਯੁੱਧ ਸ਼ਾਕਿਆਂ ਦੇ ਹਿੱਤ ਵਿੱਚ ਨਹੀਂ ਹੈ, ਕਿਉਂਕਿ ਯੁੱਧ ਅਸਾਂ ਨੂੰ ਹੋਰ ਕਮਜ਼ੋਰ ਕਰ ਦੇਵੇਗਾ। ਸਿੱਟੇ ਵਜੋਂ ਕੌਸ਼ਲ ਨਰੇਸ਼ ਸ਼ਾਕਿਆਂ ਨੂੰ ਵਧੇਰੇ ਦਬਾ ਕੇ ਸਾਡੀ ਸੁਤੰਤਰਤਾ ਹੋਰ ਘਟਾ ਦੇਵੇਗਾ। ਦੋਸਤੋ, ਸਿਧਾਰਥ ਦੇ ਪਰਿਵਾਰ ਲਈ ਜਿਹੜੀ ਘਟਨਾ ਦੁਰਘਟਨਾ ਬਣੀ ਸੀ, ਉਸ ਦਾ ਜ਼ਿਕਰ ਹੀ ਚੱਲ ਰਿਹਾ ਹੈ। ਸੰਘ ਦੇ ਆਪਣੇ ਪੱਕੇ ਨਿਯਮ ਸਨ। ਬਹੁਮਤ ਅੱਗੇ ਨਾ ਝੁਕਣ, ਹੁਕਮ ਨਾ ਮੰਨਣ ਵਾਲੇ ਨੂੰ ਸੰਘ ਦੋ ਤਰ੍ਹਾਂ ਦੀ ਸਜ਼ਾ ਦੇ ਸਕਦਾ ਸੀ, ਫਾਂਸੀ ਜਾਂ ਦੇਸ਼ ਨਿਕਾਲੇ ਦੀ ਸਜ਼ਾ। ਕੌਸ਼ਲ ਨਰੇਸ਼, ਜਿਸ ਦੇ ਅਧੀਨ ਸ਼ਾਕਿਆ ਸੰਘ ਸੀ, ਇਸ ਸਜ਼ਾ ਨੂੰ ਨਾ ਮਨਜ਼ੂਰ ਕਰ ਸਕਦਾ ਸੀ। ਸੰਘ ਦੂਜੀ ਸਜ਼ਾ ਦੇ ਕੇ ਸਿਧਾਰਥ ਦੇ ਪਰਿਵਾਰ ਦਾ ਬਾਈਕਾਟ ਅਤੇ ਪਰਿਵਾਰ ਦੇ ਖੇਤਾਂ ਨੂੰ ਜ਼ਬਤ ਕਰ ਸਕਦਾ ਸੀ। ਆਪਣੇ ਫੈਸਲੇ ਤੇ ਅਡੋਲ ਖੜ੍ਹੇ ਸਿਧਾਰਥ ਕੋਲ ਤਿੰਨ ਰਾਹ ਹੀ ਸਨ। ਪਹਿਲਾ, ਸੰਘ ਦਾ ਹੁਕਮ ਮੰਨਦਿਆਂ ਸੈਨਾ ਵਿੱਚ ਭਰਤੀ ਹੋ ਕੇ ਉਹ ਕੋਲੀਆਂ ਵਿਰੁੱਧ ਯੁੱਧ ਵਿੱਚ ਹਿੱਸਾ ਲਵੇ, ਪਰ ਉਸਨੇ ਇਹ ਰਾਹ ਪੱਕੇ ਤੌਰ ਤੇ ਬੰਦ ਕਰ ਦਿੱਤਾ ਸੀ। ਦੂਜਾ, ਉਹ ਫਾਂਸੀ ਤੇ ਲਟਕੇ ਜਾਂ ਆਪਣੇ ਰਾਜ ਖੇਤਰ ਵਿੱਚੋਂ ਬਾਹਰ ਚਲਾ ਜਾਵੇ। ਤੀਜਾ ਰਾਹ ਸੀ ਕਿ ਉਹ ਆਪਣੇ ਪਰਿਵਾਰ ਦਾ ਸਮਾਜਿਕ ਬਾਈਕਾਟ ਕਰਾਵੇ ਤੇ ਖੇਤਾਂ ਨੂੰ ਜ਼ਬਤ ਕਰਾਉਣ ਲਈ ਸਹਿਮਤ ਹੋ ਜਾਵੇ। ਅਜਿਹਾ ਤਾਂ ਉਹ ਕਦੇ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ ਸੀ। ਉਸਨੇ ਇਹ ਰਾਹ ਵੀ ਪੱਕਾ ਬੰਦ ਕੀਤਾ ਹੋਇਆ ਸੀ। ਉਸ ਲਈ ਹੁਣ ਸਿਰਫ ਦੂਜਾ ਰਾਹ ਹੀ ਖੁੱਲ੍ਹਾ ਬਚਿਆ ਸੀ।
ਉਹ ਫਾਂਸੀ ਲਟਕੇ ਜਾਂ ਦੇਸ਼ ਨਿਕਾਲਾ ਕਬੂਲੇ? ਦੋਸਤੋ, ਘਟਨਾ ਦੁਰਘਟਨਾ ਦਾ ਰੂਪ ਲੈ ਰਹੀ ਹੈ, ਜੋ ਸਿਧਾਰਥ ਗੌਤਮ ਦੇ ਘਰ, ਆਪਣਾ ਸੰਘ, ਦੇਸ਼ ਛੱਡ ਕੇ ਜਾਣ ਦਾ ਅਸਲ ਕਾਰਨ ਸੀ। ਸਿਧਾਰਥ ਨੇ ਸੰਘ ਨੂੰ ਨਿਮਰਤਾ ਸਹਿਤ ਕਿਹਾ, ਕਿਰਪਾ ਕਰਕੇ ਮੇਰੇ ਪਰਿਵਾਰ ਨੂੰ ਸਜ਼ਾ ਨਾ ਦਿੱਤੀ ਜਾਵੇ। ਦੋਸ਼ੀ ਤਾਂ ਮੈਂ ਹਾਂ, ਮੇਰਾ ਪਰਿਵਾਰ ਨਹੀਂ। ਮੈਨੂੰ ਫਾਂਸੀ ਦੇ ਦਿਓ ਜਾਂ ਦੇਸ਼ ਨਿਕਾਲਾ, ਮੈਂ ਖੁਸ਼ੀ-ਖੁਸ਼ੀ ਕਬੂਲਾਂਗਾ ਅਤੇ ਕੌਸ਼ਲ ਦੇ ਰਾਜੇ ਕੋਲ ਇਸ ਬਾਰੇ ਸ਼ਿਕਾਇਤ ਨਹੀਂ ਕਰਾਂਗਾ। ਦੋਸਤੋ, ਸਜ਼ਾ ਤਾਂ ਸੀ ਫਾਂਸੀ ਜਾਂ ਦੇਸ਼ ਨਿਕਾਲਾ, ਪਰ ਸਿਧਾਰਥ ਸੰਨਿਆਸੀ ਕਿਉਂ ਬਣਿਆ? ਸਿਧਾਰਥ ਦੀ ਗੱਲ ਸੁਣ ਕੇ ਸੈਨਾਪਤੀ ਨੇ ਸ਼ੰਕਾ ਪ੍ਰਗਟਾਈ, ਜੇ ਤੂੰ ਆਪਣੀ ਇੱਛਾ ਅਨੁਸਾਰ ਮੌਤ ਜਾਂ ਦੇਸ਼ ਨਿਕਾਲਾ ਕਬੂਲੇਗਾ ਤਾਂ ਵੀ ਕੌਸ਼ਲ ਦਾ ਰਾਜਾ ਸਮਝੇਗਾ ਕਿ ਤੈਨੂੰ ਸਜ਼ਾ ਸੰਘ ਨੇ ਹੀ ਦਿੱਤੀ ਹੈ ਤੇ ਉਹ ਸਾਡੇ ਵਿਰੁੱਧ ਕਾਰਵਾਈ ਕਰ ਸਕਦਾ ਹੈ। ਆਪਣੇ ਘਰਦਿਆਂ ਨੂੰ ਸਜ਼ਾ ਤੋਂ ਬਚਾਉਣ ਵਾਸਤੇ ਸਿਧਾਰਥ ਨੇ ਸੈਨਾਪਤੀ ਨੂੰ ਕਿਹਾ, ਇਸ ਸਮੱਸਿਆ ਦਾ ਹੱਲ ਬੜਾ ਆਸਾਨ ਹੈ। ਮੈਂ ਸੰਨਿਆਸੀ ਬਣ ਕੇ ਸ਼ਾਕਿਆ ਰਾਜ ਤੋਂ ਬਾਹਰ ਜਾ ਸਕਦਾ ਹਾਂ। ਇਹ ਵੀ ਤਾਂ ਦੇਸ਼ ਨਿਕਾਲਾ ਹੀ ਹੈ। ਇੰਜ ਕਰਨ ਨਾਲ ਦੇਸ਼ ਨਿਕਾਲਾ ਵੀ ਹੋ ਜਾਏਗਾ ਅਤੇ ਕੌਸ਼ਲ ਦੇ ਰਾਜੇ ਨੂੰ ਸੰਘ ਤੇ ਕੋਈ ਇਤਰਾਜ਼ ਵੀ ਨਹੀਂ ਹੋਏਗਾ। ਸਭ ਦੀ ਨਜ਼ਰ ਵਿੱਚ ਮੈਂ ਮੁਕਤੀ ਵਾਸਤੇ ਸੰਨਿਆਸੀ ਦੇ ਰੂਪ ਵਿੱਚ ਆਪਣਾ ਘਰ ਤੇ ਆਪਣਾ ਦੇਸ਼ ਛੱਡ ਕੇ ਜੰਗਲ ਨੂੰ ਜਾ ਰਿਹਾ ਹੋਵਾਂਗਾ। ਸੁਧੋਧਨ ਦੇ ਰਾਜ ਮਹਿਲਾਂ ਵਿੱਚ ਸੰਘ ਦੀ ਸਾਰੀ ਕਾਰਵਾਈ ਦੀ ਖਬਰ ਪੁੱਜ ਗਈ। ਸਿਧਾਰਥ ਨੇ ਆਪਣੇ ਪਿਤਾ ਜੀ ਨੂੰ ਦੱਸਿਆ, ਸੱਚ ਤੇ ਇਨਸਾਫ ਦੇ ਰਸਤੇ ਤੇ ਚੱਲਣ ਦੀ ਜ਼ਿੱਦ ਦੀ ਸਾਰੀ ਸਜ਼ਾ ਮੈਂ ਆਪਣੇ ਸਿਰ ਲਈ ਹੈ। ਮੈਂ ਤੁਹਾਡੇ ਸਮਾਜਿਕ ਬਾਈਕਾਟ ਅਤੇ ਖੇਤਾਂ ਨੂੰ ਜ਼ਬਤ ਹੋਣ ਤੋਂ ਬਚਾਉਣ ਲਈ ਹੀ ਸੰਨਿਆਸੀ ਹੋਣਾ ਕਬੂਲਿਆ ਹੈ। ਮੇਰਾ ਇਹ ਫੈਸਲਾ ਸਾਡੇ ਲਈ ਅਤੇ ਸ਼ਾਂਤੀ ਪੱਖ ਲਈ ਵੀ ਉਚਿਤ ਹੈ। ਜੋ ਕੁਝ ਹੋ ਰਿਹਾ ਹੈ, ਭਲੇ ਲਈ ਹੀ ਹੋ ਰਿਹਾ ਹੈ। ਸਿਧਾਰਥ ਦੇ ਮਾਤਾ ਅਤੇ ਪਿਤਾ ਚੁੱਪ ਸਨ। ਸਿਧਾਰਥ ਦੇ ਮਨ ਵਿੱਚ ਕੁਝ ਇਸ ਤਰ੍ਹਾਂ ਦੀ ਉਥਲ-ਪੁਥਲ ਵੀ ਸੰਭਵ ਹੋ ਸਕਦੀ ਹੈ। ਫੁੱਲਾਂ ਵਰਗਾ ਜੀਵਨ ਛੱਡ ਕੇ ਜੰਗਲ ਜਾਣਾ ਠੀਕ ਨਹੀਂ ਹੈ। ਘਰ ਨੂੰ ਛੱਡ ਕੇ ਜੀਵਨ ਨਗਮਾ ਕੱਲਿਆਂ ਗਾਣਾ ਠੀਕ ਨਹੀਂ ਹੈ। ਜੰਗਲੀ ਜੀਵਨ ਕਿਹੜਾ ਸੁੱਖ ਹੈ?
ਕੱਲਿਆਂ ਤੜਪਣਾ ਪੈਣਾ ਹੈ। ਆਪ ਤੜਪਣਾ ਤੇ ਆਪਣਿਆਂ ਨੂੰ ਤੜਪਾਣਾ ਠੀਕ ਨਹੀਂ ਹੈ। ਮੇਰੀ ਘਾਲ ਕਮਾਈ 'ਚ ਮੇਰੀ ਪਤਨੀ ਦਾ ਹਿੱਸਾ ਹੋਏਗਾ, ਉਹ ਬਣੂ ਹੁੰਗਾਰਾ ਮੇਰਾ, ਉਸ ਦਾ ਸਾਥ ਭੁਲਾਣਾ ਠੀਕ ਨਹੀਂ। ਮਾਤਾ ਪਿਤਾ ਨੂੰ ਮਿਲਣ ਤੋਂ ਬਾਅਦ ਸਿਧਾਰਥ ਆਪਣੀ ਪਤਨੀ ਯਸ਼ੋਧਰਾ ਦੇ ਕਮਰੇ ਵਿੱਚ ਗਿਆ, ਪਰ ਉਸ ਦੇ ਮੂੰਹੋਂ ਕੋਈ ਸ਼ਬਦ ਨਾ ਨਿਕਲਿਆ। ਯਸ਼ੋਧਰਾ ਨੇ ਚੁੱਪ ਤੋੜੀ। ਕਪਿਲ ਵਸਤੂ ਵਿੱਚ ਸੰਘ ਦੀ ਸਭਾ ਵਿੱਚ ਜੋ ਹੋਇਆ ਹੈ, ਮੈਨੂੰ ਵੀ ਪਤਾ ਲੱਗ ਗਿਆ ਹੈ। ਸਿਧਾਰਥ ਨੇ ਪੁੱਛਿਆ, ਯਸ਼ੋਧਰਾ, ਮੈਨੂੰ ਦੱਸੋ ਕਿ ਤੁਹਾਨੂੰ ਮੇਰਾ ਸੰਨਿਆਸ ਲੈਣ ਦਾ ਫੈਸਲਾ ਕਿਹੋ ਜਿਹਾ ਲੱਗਾ? ਸਿਧਾਰਥ ਸਮਝਦਾ ਸੀ ਕਿ ਯਸ਼ੋਧਰਾ ਨੂੰ ਗਸ਼ੀ ਪੈ ਜਾਏਗੀ, ਪਰ ਉਸਨੇ ਅਡੋਲ ਸਹਿਜ ਰਹਿੰਦਿਆਂ ਆਪਣੇ ਪਤੀ ਸਿਧਾਰਥ ਨੂੰ ਜਵਾਬ ਦਿੱਤਾ, ਜੇ ਮੈਂ ਵੀ ਤੁਹਾਡੀ ਥਾਂ ਹੁੰਦੀ ਤਾਂ ਹੋਰ ਦੂਜਾ ਮੈਂ ਕਰ ਹੀ ਕੀ ਸਕਦੀ ਸੀ? ਯਕੀਨਨ ਮੈਂ ਕੋਲੀਆਂ ਦੇ ਵਿਰੁੱਧ ਯੁੱਧ ਵਿੱਚ ਹਿੱਸਾ ਨਹੀਂ ਲੈਣਾ ਸੀ। ਤੁਹਾਡਾ ਫੈਸਲਾ ਸਹੀ ਹੈ। ਮੈਂ ਵੀ ਚਾਹੁੰਦੀ ਹਾਂ ਤੁਹਾਡੇ ਨਾਲ ਸੰਨਿਆਸ ਲੈ ਲੈਂਦੀ, ਪਰ ਰਾਹੁਲ ਪੁੱਤਰ ਨੂੰ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਨਿਭਾਉਣ ਕਾਰਨ ਮੈਂ ਅਜਿਹਾ ਨਹੀਂ ਕਰ ਸਕਦੀ। ਸਾਨੂੰ ਬਹਾਦਰੀ ਨਾਲ ਹਾਲਾਤ ਦਾ ਮੁਕਾਬਲਾ ਕਰਨਾ ਚਾਹੀਦਾ ਹੈ। ਮੈਂ ਜਦ ਤੱਕ ਜੀਆਂਗੀ, ਮਾਤਾ ਪਿਤਾ ਤੇ ਰਾਹੁਲ ਦੀ ਪੂਰੀ ਦੇਖਭਾਲ ਕਰਾਂਗੀ। ਮੇਰੀ ਇੱਕ ਬੇਨਤੀ ਕਬੂਲ ਕਰੋ। ਬੜੀ ਕਮਾਲ ਦੀ ਬੇਨਤੀ ਹੈ। ਮੇਰੀ ਇੱਕ ਬੇਨਤੀ ਕਬੂਲ ਕਰੋ। ਹੁਣ ਆਪਣੇ ਪਰਿਵਾਰ, ਰਿਸ਼ਤੇਦਾਰ ਛੱਡ ਕੇ ਤੁਸੀਂ ਸੰਨਿਆਸ ਲੈਣ ਜਾ ਰਹੇ ਹੋ। ਖਾਲੀ ਹੱਥ ਨਾ ਮੁੜਿਓ। ਕਿਸੇ ਅਜਿਹੇ ਨਵੇਂ ਰਾਹ ਦੀ ਖੋਜ ਕਰਿਓ ਜਿਹੜਾ ਮਨੁੱਖਤਾ ਲਈ ਭਲੇ ਦਾ ਹੋਵੇ। ਸਿਧਾਰਥ ਨੇ ਆਪਣੀ ਪਤਨੀ ਵਿੱਚ ਮਹਾਨ ਗੁਣਾਂ ਦਾ ਦੀਦਾਰ ਕਰਦਿਆਂ ਉਸ ਨੂੰ ਰਾਹੁਲ ਨੂੰ ਲਿਆਉਣ ਲਈ ਕਿਹਾ। ਇੱਕ ਪਿਤਾ ਵਾਲੀ ਪਿਆਰ ਭਰੀ ਨਜ਼ਰ ਨਾਲ ਨੀਝ ਲਾ ਕੇ ਦੇਖ ਕੇ ਉਹ ਵਿਦਾ ਹੋ ਗਏ। ਦੋਸਤੋ, ਸਿਧਾਰਥ ਨੂੰ ਯੁੱਧ ਰੁਕਣ ਦੀ ਖਬਰ ਮਿਲ ਗਈ ਸੀ, ਤਾਂ ਵੀ ਉਸਨੇ ਆਪਣਾ ਸਫ਼ਰ ਜਾਰੀ ਰੱਖਦਿਆਂ ਜੀਵਨ ਕਸ਼ਟਾਂ ਦੇ ਕਾਰਨ ਸਮਾਜਿਕ ਸੰਘਰਸ਼ ਦਾ ਹੱਲ ਲੱਭਣ ਲਈ ਆਪਣਾ ਸਫ਼ਰ ਜਾਰੀ ਰੱਖਿਆ। ਸੱਤ ਸਾਲ ਬਾਅਦ ਪਰਤੇ ਸਿਧਾਰਥ ਗੌਤਮ ਹੁਣ ਬੁੱਧ ਹੋ ਗਏ ਸਨ। ਆਪਣੀ ਪਤਨੀ ਯਸ਼ੋਧਰਾ ਨੂੰ ਮਿਲਣ ਸਮੇਂ ਸਿਧਾਰਥ ਬੁੱਧ ਜੀ ਦੇ ਮਨ ਵਿੱਚ ਅਜਿਹੀ ਭਾਵਨਾ ਵੀ ਗੂੰਜ ਰਹੀ ਹੋਵੇਗੀ।
ਦੁੱਖ ਜਗਤ ਦਾ ਕੱਟਣੇ ਵਾਸਤੇ ਮੈਂ ਬੜੇ ਝੱਲ ਯਸ਼ੋਧਰਾ ਦੁੱਖ ਆਇਆ। ਤਪਦੇ ਹੋਇਆਂ ਨੂੰ ਕਰੇਗਾ ਛਾਂ ਸੰਘਣੀ, ਨਵਾਂ ਸ਼ਬਦਾਂ ਦਾ ਲੈ ਕੇ ਰੁੱਖ ਆਇਆ। ਇੱਥੇ ਵੱਡੇ ਸਿਆਣਿਆਂ ਨ੍ਹੇਰ ਪਾਇਆ, ਪਹਿਲੇ ਹੱਲੇ ਹਨੇਰ ਮਿਟਾ ਦਿਆਂਗਾ। ਸੱਚੇ ਮਾਰਗ ਦੀ ਹੋਊ ਪਛਾਣ ਸਭ ਨੂੰ, ਦੀਪਕ ਮਨਾਂ 'ਚ ਐਸਾ ਜਗਾ ਦਿਆਂਗਾ। ਤੇਰੇ ਆਸਰੇ ਬਾਜ਼ੀ ਮੈਂ ਜਿੱਤਿਆ ਹਾਂ, ਤੇਰੇ ਆਸਰੇ ਬਾਜ਼ੀ ਮੈਂ ਜਿੱਤਿਆ ਹਾਂ, ਮਨ ਦੇ ਨਾਲ ਕਰਕੇ ਕੱਲਾ ਯੁੱਧ ਆਇਆ। ਤੇਰੇ ਕੋਲੋਂ ਸਿਧਾਰਥ ਗਿਆ ਸਾਂ ਮੈਂ, ਉੱਠ ਵੇਖ ਮੈਂ ਬਣ ਕੇ ਬੁੱਧ ਆਇਆ, ਉੱਠ ਵੇਖ ਮੈਂ ਬਣ ਕੇ ਬੁੱਧ ਆਇਆ। ਦੋਸਤੋ, ਵਧੇਰੇ ਜਾਣਕਾਰੀ ਲਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਮਹਾਨ ਰਚਨਾ ਦਾ ਬੁੱਧਾ ਐਂਡ his ਧੰਮਾ ਪੜ੍ਹ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।